ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਕੋਈ ਵੀ ਵੀਡੀਓ ਸ਼ੇਅਰ ਨਹੀਂ ਜੀ ਕਰਨ ਲੱਗੀ। ਅੱਜ ਮੈਂ ਸਿਰਫ ਤੁਹਾਡੇ ਨਾਲ ਇੱਕ ਆਪਣਾ ਓਪੀਨੀਅਨ ਸ਼ੇਅਰ ਕਰਨ ਲੱਗੀ ਹਾਂ ਜੀ। ਤੇ ਮੇਰਾ ਅੱਜ ਕੱਲ੍ਹ ਵੀਡੀਓਜ਼ ਪਾਉਣ ਨੂੰ ਦਿਲ ਨਹੀਂ ਜੀ ਕਰਦਾ, ਕਿਉਂਕਿ ਮੈਨੂੰ ਕੋਈ ਵੀ ਮੇਰਾ ਭੈਣ ਭਰਾ ਕੋਈ ਵੀ ਮੈਨੂੰ ਸਪੋਰਟ ਨਹੀਂ ਜੀ ਕਰਦਾ ਹੈਗਾ, ਨਾ ਹੀ ਮੇਰਾ ਕੋਈ ਚੈਨਲ ਨੂੰ ਅੱਗੇ ਸ਼ੇਅਰ ਕਰਦਾ ਹੈ ਜੀ। ਮੈਂ ਬਹੁਤ ਵਾਰੀ ਵੀਡੀਓਜ਼ ਦੇ ਵਿੱਚ ਬੋਲ ਚੁੱਕੀ ਹਾਂ ਜੀ ਕਿ ਮੈਨੂੰ ਸਪੋਰਟ ਕਰੋ ਪਲੀਜ਼। ਕੋਈ ਵੀ ਮੈਨੂੰ ਸਪੋਰਟ ਨਹੀਂ ਜੀ ਕਰਦਾ, ਮੈਨੂੰ ਕੋਈ ਸੁਜੈਸਟ ਵੀ ਨਹੀਂ ਕਰਦਾ ਵੀ ਤੁਸੀਂ ਕਿਵੇਂ ਜੇ ਕਰਕੇ ਆਪਣਾ ਵੀਡੀਓਜ਼ ਬਣਾਓ ਜਾਂ ਫਿਰ ਤੁਸੀਂ ਕੀ ਕਰੋ ਤੇ ਕਿਸ ਤਰੀਕੇ ਦੇ ਨਾਲ, ਮੈਨੂੰ ਸਮਝ ਨਹੀਂ ਜੀ ਆਉਂਦਾ। ਅੱਜ ਕੱਲ੍ਹ ਮੇਰਾ ਵੀਡੀਓ ਪਾਉਣ ਨੂੰ ਇਸ ਕਰਕੇ ਦਿਲ ਨਹੀਂ ਜੀ ਕਰਦਾ ਹੈਗਾ ਬਸ, ਕਿਉਂਕਿ ਮਿਹਨਤ ਵੀ ਬਹੁਤ ਹੁੰਦੀ ਹੈ ਜੀ ਇਸ ਚੀਜ਼ ਵਾਸਤੇ, ਸਭ ਨੂੰ ਨੀਡ ਵੀ ਹੈ ਜੀ। ਤੇ ਫਿਰ ਥੋੜ੍ਹਾ ਜਿਹਾ ਇਹ ਵੀ ਹੈ ਵੀ ਵਧੀਆ ਨਹੀਂ ਜੀ ਲੱਗਦਾ ਹੈਗਾ ਜਦੋਂ ਇੱਕ ਵਿਊਜ਼ ਨਹੀਂ ਜੀ ਆਉਂਦੇ ਜਾਂ ਦੇਖਿਆ ਨਹੀਂ ਜਾਂਦਾ ਵੀਡੀਓਜ਼ ਨੂੰ, ਜਾਂ ਵੀਡੀਓਜ਼ ਦੇ ਉੱਪਰ ਕੋਈ ਕਮੈਂਟ ਨਾ ਆਉਣਾ ਜਾਂ ਲਾਈਕ ਨਾ ਆਉਣਾ, ਇਹ ਵੀ ਇੱਕ ਲੱਗਦਾ ਹੈ ਜੀ ਵੀ ਨਹੀਂ, ਕੁਛ ਹੈ ਜੀ ਗੜਬੜ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਨਹੀਂ ਲੱਗਦੀਆਂ, ਤੁਸੀਂ ਸੁਜੈਸਟ ਕਰ ਸਕਦੇ ਹੋ ਜੀ ਮੈਨੂੰ, ਇੱਕ ਆਪਣੀ ਭੈਣ ਹੋਣ ਦੇ ਨਾਤੇ ਜਾਂ ਛੋਟੀ ਸਿਸਟਰ ਹੋਣ ਦੇ ਨਾਤੇ, ਜਾਂ ਕੁਛ ਮੇਰੇ ਨਾਲੋਂ ਵੱਡੇ ਨੇ ਜੀ, ਕੁਛ ਮੇਰੇ ਨਾਲੋਂ ਛੋਟੇ ਨੇ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਜੀ, ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰੋ। ਤੇ ਨਹੀਂ ਤਾਂ ਫਿਰ ਮੈਂ ਆਪਣਾ ਚੈਨਲ ਇੱਥੇ ਹੀ ਬੰਦ ਕਰਕੇ ਤੇ ਮੈਂ ਕੁਛ ਆਪਣਾ ਨਵਾਂ ਕਰੂੰਗੀ ਜੀ, ਆਪਣੇ ਘਰ ਦੇ ਵਿੱਚ ਬੁਟੀਕ ਵਗੈਰਾ ਖੋਲੂੰਗੀ ਜੀ, ਕਿਉਂਕਿ ਮੈਨੂੰ ਇਸ ਚੀਜ਼ ਲਈ ਟਾਈਮ ਦੇਣਾ ਹੁੰਦਾ ਹੈ ਜੀ। ਤੇ ਮੈਨੂੰ ਬਸ ਮੈਂ ਦੋ ਤਿੰਨ ਵੀਡੀਓ ਹੁਣ ਪਾ ਕੇ ਦੇਖਣੀ ਹੈ ਜੀ। ਜੇਕਰ ਤੁਸੀਂ ਮੈਨੂੰ ਸਪੋਰਟ ਕੀਤੀ ਜਾਂ ਮੇਰੇ ਨਾਲ ਤੁਸੀਂ ਖੜ੍ਹੇ ਹੋਏ ਤਾਂ ਫਿਰ ਮੈਂ ਦੇਖੂੰਗੀ, ਤੇ ਨਹੀਂ ਫਿਰ ਮੈਂ ਆਪਣਾ ਬੰਦ ਕਰਕੇ ਤੇ ਆਪਣੇ ਓਪੀਨੀਅਨ, ਆਪਣਾ ਸਭ ਕੁਛ। ਮੇਰਾ ਤਾਂ ਜੇ ਬਹੁਤ ਚੀਜ਼ਾਂ ਪਾਉਣ ਨੂੰ ਦਿਲ ਕਰਦਾ ਹੈ ਜੀ। ਮੈਂ ਜਦੋਂ ਵਿਊਜ਼ ਨਹੀਂ ਨਾ ਆਉਂਦੇ, ਮੈਂ ਇਸ ਕਰਕੇ ਮੈਂ ਆਪਣੀ ਵੀਡੀਓਜ਼ 'ਚ ਨਹੀਂ ਸ਼ੇਅਰ ਕਰਦੀ। ਬਹੁਤ ਚੀਜ਼ਾਂ ਹੈ ਜੀ, ਬਹੁਤ ਕੁਛ ਮੈਂ ਅਜੇ ਬੋਲਣ ਨੂੰ ਪਿਆ ਹੈ ਜੀ ਮੇਰੀ ਜ਼ਿੰਦਗੀ ਦੇ ਵਿੱਚ, ਜੋ ਵੀ ਚੱਲ ਰਿਹਾ ਮੈਂ ਆਪਣਾ ਉਹੀ ਸ਼ੇਅਰ ਕਰਨਾ ਹੈ ਜੀ। ਤੇ ਜਿਹੜੇ ਲੋਕੀ ਐਵੇਂ ਬਕਵਾਸ ਕਰਦੇ ਨੇ, ਇੰਨਾ ਬੋਲਦੇ ਨੇ ਸਭ ਕੁਛ, ਮੈਨੂੰ ਸਭ ਕੁਛ ਕਰਨਾ ਆਉਂਦਾ ਹੈ ਵੀ ਮੈਂ ਬੋਲਾਂ, ਇਹ ਕਰਾਂ, ਉਹ ਕਰਾਂ, ਪਰ ਨਹੀਂ, ਮੈਂ ਸ਼ਾਰਟਕੱਟ ਨਹੀਂ ਚਾਹੁੰਦੀ ਹੈਗੀ। ਮੈਂ ਚਾਹੁੰਦੀ ਆਪਣੀ ਮਿਹਨਤ, ਮੇਰੀ ਅਸਲੀ ਰੀਅਲ ਮਿਹਨਤ ਹੋਵੇ, ਮੈਨੂੰ ਕੱਲ੍ਹ ਨੂੰ ਉੱਠ ਕੇ ਇਹ ਨਾ ਕਵੇ ਵੀ ਨਾ ਇਹ ਵਿਵਾਦ ਕਰਿਆ, ਇਹ ਕਰਿਆ। ਹਾਂ, ਜੋ ਵੀ ਮੈਨੂੰ ਬੁਰਾ ਲੱਗਦਾ ਹੈ ਜੀ ਲੋਕਾਂ ਦੇ ਵਿੱਚ ਬੋਲਣਾ, ਉਹ ਮੈਨੂੰ ਚੰਗਾ ਲੱਗਦਾ, ਮੈਂ ਬੋਲ ਦਿੰਦੀ ਹੁੰਦੀ ਹਾਂ ਜੀ, ਜੋ ਵੀ ਕਿਸੇ ਦਾ ਨਾਲ ਕੋਈ ਨਜਾਇਜ਼ ਕਰ ਰਿਹਾ ਜਾਂ ਕੁਛ ਵੀ ਜਾਂ ਕੁਛ ਗਲਤ ਕਰ ਰਿਹਾ। ਤੇ ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋਗੇ ਜੀ, ਹਜੇ ਤਾਂ ਮੇਰੀ ਬਹੁਤ ਜ਼ਿੰਦਗੀ ਦਾ ਉਹ ਪਏ ਨੇ ਜੀ, ਬਹੁਤ ਚੀਜ਼ਾਂ ਆਪਣੀਆਂ ਤੁਹਾਡੇ ਨਾਲ ਕਿੱਸੇ ਆਪਣੀ ਜ਼ਿੰਦਗੀ ਦੇ ਸ਼ੇਅਰ ਕਰਨੇ ਆ ਜੀ, ਕਿਉਂਕਿ ਮੈਂ ਇੱਕ ਬਿਲਕੁਲ ਨੋਰਮਲ ਫੈਮਿਲੀ ਤੋਂ ਆ ਜੀ ਤੇ ਮੈਨੂੰ ਸਪੋਰਟ ਦੀ ਜ਼ਰੂਰਤ ਹੈ। ਤੇ ਨਹੀਂ ਫਿਰ ਮੇਰਾ ਵੀਡੀਓਜ਼ ਪਾਉਣ ਦਾ ਕੋਈ ਮਕਸਦ ਹੀ ਨਹੀਂ ਹੈ ਜੀ, ਜੇਕਰ ਤੁਸੀਂ ਮੈਨੂੰ ਸਪੋਰਟ ਨਹੀਂ ਜੀ ਕਰਨੀ। ਤੇ ਮੈਂ ਸਾਰਿਆਂ ਨੂੰ ਬੋਲਦੀ ਹਾਂ ਜੀ। ਤੇ ਇੱਕ ਵੀ ਮੇਰੇ ਪਰਸਨਲ ਖੁਦ ਦੇ ਵੀ 250-300 ਨੰਬਰ ਹੈ ਜੀ ਮੇਰੇ WhatsApp 'ਤੇ। ਦੇਖਦੇ ਨੇ ਜੀ, ਸਾਰੇ ਹੀ ਵੀਡੀਓਜ਼ ਵਗੈਰਾ ਦੇਖਦੇ ਨੇ, ਪਤਾ ਨਹੀਂ ਕੀ ਹੈ, ਕਿੱਦਾਂ ਨਹੀਂ। ਤੇ ਮੈਂ ਸ਼ੇਅਰ ਨਹੀਂ ਕਰਦੇ ਅੱਗੇ। ਉਲਟਾ ਮੈਨੂੰ ਲੋਕਾਂ ਦੀ ਵੀਡੀਓਜ਼ ਮੈਨੂੰ ਸ਼ੇਅਰ ਕਰਦੇ ਨੇ। ਜਦੋਂ ਤੁਸੀਂ ਲੋਕਾਂ ਦੀ ਵੀਡੀਓਜ਼ ਸ਼ੇਅਰ ਕਰਦੇ ਹੋ ਜੀ, ਕੀ ਗੱਲ ਤੁਸੀਂ ਮੇਰੀ ਵੀਡੀਓ ਨਹੀਂ ਅਗਲੇ ਨਾਲ ਸ਼ੇਅਰ ਕਰ ਸਕਦੇ ਜੀ? ਇਸ ਕਰਕੇ ਮੈਨੂੰ ਇਸ ਗੱਲ ਦਾ ਬਹੁਤ ਇੱਕ ਦੁੱਖ ਲੱਗਿਆ ਜੀ, ਕਿਉਂਕਿ ਮੈਂ ਇਹਨਾਂ ਚੀਜ਼ਾਂ 'ਤੇ ਆਪਣਾ ਟਾਈਮ ਵੇਸਟ ਕਰਦੀ ਹਾਂ, ਮਿਹਨਤ ਕਰਦੀ ਹਾਂ, ਸਭ ਕੁਛ ਕਰਦੀ ਹਾਂ ਜੀ। ਤੇ ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਜੇਕਰ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਮੈਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕਰਨੀ ਹੈ ਜੀ। ਤੇ ਬਾਕੀ ਰਹੀ ਗੱਲ ਕੰਟੈਂਟ ਦੀ, ਕੰਟੈਂਟ ਮੈਂ ਆਪਣੇ ਆਪ ਦਾ ਵਧੀਆ ਕਰੂੰਗੀ ਜੀ। ਮੇਰੇ ਫੋਨ ਦੇ ਵਿੱਚ ਵੀ ਪ੍ਰੋਬਲਮ ਹੈ ਜੀ, ਫੋਨ ਮੇਰਾ ਖਰਾਬ ਚੱਲਦਾ ਹੈ ਜੀ ਅੱਜ ਕੱਲ੍ਹ, ਤੇ ਇਸ ਕਰਕੇ ਵੀ ਥੋੜ੍ਹੀ ਜਿਹੀ ਵੀਡੀਓਜ਼ ਕੁਆਲਿਟੀ ਵਧੀਆ ਨਹੀਂ ਜੀ ਹੁੰਦੀ। ਤੇ ਬਾਕੀ ਜੋ ਵੀ ਮੇਰੇ ਨਵੇਂ ਨਵੇਂ ਅੱਜ ਕੱਲ੍ਹ ਕੱਪੜਿਆਂ ਦਾ ਮੇਰਾ ਕੰਮ ਚੱਲ ਰਿਹਾ ਜੀ, ਮੈਂ ਉਹ ਵਾਲੇ ਸ਼ੇਅਰ ਕਰਨੇ ਨੇ ਜੀ, ਨਵੀਆਂ ਚੀਜ਼ਾਂ, ਬਹੁਤ ਚੀਜ਼ਾਂ ਸ਼ੇਅਰ ਕਰੂੰਗੀ ਜੀ। ਤੇ ਉਹਨਾਂ ਲਈ ਮੈਨੂੰ ਸਪੋਰਟ ਜ਼ਰੂਰ ਕਰੋ। ਤੇ ਔਖਾ ਲੱਗਦਾ ਹੈ ਜੀ ਬਹੁਤ ਇੱਕ ਮੀਡੀਆ ਦੇ ਵਿੱਚ ਆਉਣਾ, ਤੇ ਇੱਕ ਉਹ ਥੋੜ੍ਹਾ ਜਿਹਾ ਮੁਕਾਮ ਨਹੀਂ ਆਪਾਂ ਨੇ ਹਾਸਲ ਕਰਦੇ, ਫਿਰ ਉਹ ਚੀਜ਼ਾਂ ਬੁਰੀਆਂ ਲੱਗਦੀਆਂ ਜੀ। ਕਿਉਂਕਿ ਮੈਂ ਤੁਹਾਡੀ ਸਪੋਰਟ ਤੋਂ ਬਗੈਰ ਮੈਂ ਕੁਛ ਵੀ ਨਹੀਂ ਹੈ ਜੀ। ਜੇਕਰ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਮੈਨੂੰ ਵੀ ਚੰਗਾ ਲੱਗੂਗਾ ਜੀ, ਮੇਰੇ ਅੰਦਰੋਂ ਵੀ ਦੁਆਵਾਂ ਨਿਕਲਣਗੀਆਂ। ਕੁਛ ਨਾ ਕੁਛ ਤਾਂ ਲਿਖ ਕੇ ਜ਼ਰੂਰ ਜਾਇਆ ਕਰੋ ਜੀ ਤੇ ਮੇਰੀ ਵੀਡੀਓਜ਼ ਦੇ ਉੱਪਰ। ਤੇ ਬਾਕੀ ਤੁਸੀਂ ਆਪਣਾ ਦੱਸ ਦਿਓ ਜੀ, ਆਉਣ ਵਾਲੀਆਂ ਵੀਡੀਓ ਮੇਰੀਆਂ ਵਧੀਆ ਹੋਣਗੀਆਂ ਜੀ। ਤੇ ਜੇਕਰ ਕੁਛ ਗਲਤ ਹੈ ਤਾਂ ਦੱਸਿਓ। ਪਹਿਲੀ ਗੱਲ ਮੈਨੂੰ ਇਹ ਲੱਗਦਾ ਹੈ ਜੀ, ਜੇਕਰ ਤੁਸੀਂ ਚੈਨਲ ਬਣਾਉਣਾ ਹੈ ਤਾਂ ਤੁਹਾਡੇ ਆਲੇ ਦੁਆਲੇ ਦੇ, ਤੁਹਾਡੀ ਫੈਮਿਲੀ ਦੀ, ਤੁਹਾਡੇ ਸਾਰਿਆਂ ਦੀ ਸਪੋਰਟ ਹੋਣੀ ਜ਼ਰੂਰੀ ਹੈ ਜੀ। ਉਹ ਸਪੋਰਟ ਅੱਜ ਤੱਕ ਸ਼ਾਇਦ ਮੈਨੂੰ ਨਹੀਂ ਮਿਲੀ, ਤੇ ਜਿੰਨਾ ਕੁ ਵੀ ਥਾ ਮੇਰਾ ਹੁਣ ਤੱਕ, ਜਿਨ੍ਹਾਂ ਨੇ ਮੈਨੂੰ ਹੁਣ ਤੱਕ ਪਿਆਰ ਦਿੱਤਾ, ਮੈਂ ਉਹਨਾਂ ਦੀ ਰਿਸਪੈਕਟ ਕਰਦੀ ਹਾਂ ਜੀ, ਇੱਜ਼ਤ ਕਰਦੀ ਹਾਂ ਜੀ। ਸਾਰਿਆਂ ਨੇ ਮੈਨੂੰ ਹੁਣ ਤੱਕ ਇੱਥੇ ਤੱਕ ਪਹੁੰਚਾਇਆ ਹੈ ਜੀ, ਤੇ ਮੈਨੂੰ ਥੋੜ੍ਹੀ ਜਿਹੀ ਸਪੋਰਟ ਦੀ ਹੋਰ ਜ਼ਰੂਰਤ ਹੈ, ਤੇ ਉਹ ਮੇਰੀ ਕਰੋ ਜੀ ਜ਼ਰੂਰ। ਤੇ ਮੇਰੇ ਸਬਸਕ੍ਰਾਈਬ ਨਹੀਂ ਪੂਰੇ ਹੋ ਰਹੇ, ਤੇ ਮੈਂ ਇਹ ਵੀ ਦੇਖਿਆ ਜੀ, ਮੈਂ ਸਬਸਕ੍ਰਾਈਬ ਜਿਵੇਂ ਕਰਦੇ ਨੇ ਜੀ, ਤੇ ਬਾਅਦ ਦੇ ਵਿੱਚ 2 ਦਿਨਾਂ ਬਾਅਦ ਅਨਸਬਸਕ੍ਰਾਈਬ ਹੋ ਜਾਂਦਾ ਹੈ ਜੀ। ਇਹ ਵੀ ਮੈਂ ਨੋਟ ਕਰਦੀ ਹਾਂ ਜੀ ਸਾਰਾ ਕੁਛ ਹੀ। ਵੀਡੀਓ ਪਾਉਣ ਦਾ ਸਿਰਫ ਮਕਸਦ ਇਹ ਸੀਗਾ ਵੀ ਮੈਨੂੰ ਥੋੜ੍ਹੀ ਜਿਹੀ ਸਪੋਰਟ ਕਰੋ। ਤੇ ਮੈਂ ਇਹ ਕਹਿੰਦੀ ਵੀ ਜਿਨ੍ਹਾਂ ਦੇ ਆਲੇ ਦੁਆਲੇ ਦੇ ਭੈਣ ਭਰਾ ਜਿਹੜੇ, ਜਿਨ੍ਹਾਂ ਦੇ ਵਿੱਚ ਕੁਛ ਕਲਾ ਏ, ਤਾਂ ਉਹਨਾਂ ਨੂੰ ਤਾਂ ਪਲੇਟਫਾਰਮ ਹੀ ਨਹੀਂ ਮਿਲਦਾ ਜੀ। ਜਿਹੜੇ ਐਵੇਂ ਬਕਵਾਸ ਬੋਲਦੇ ਨੇ, ਕੁਛ ਵੀ ਹੈ ਜੀ, ਕੋਈ ਨੱਚਦਾ ਹੈ, ਕੋਈ ਕੁਛ ਵੀ ਹੈ, ਚਲੋ ਆਪਣਾ ਆਪਣਾ ਓਪੀਨੀਅਨ ਹੈ, ਮੈਂ ਨਹੀਂ ਕਹਿੰਦੀ, ਤੇ ਆਪਣਾ ਆਪਣਾ ਉਹ ਹੈ। ਤੇ ਉਹ ਚੀਜ਼ਾਂ ਤੁਸੀਂ ਸਾਰੇ ਦੇਖਦੇ ਵੀ ਹੋ, ਸ਼ੇਅਰ ਵੀ ਕਰਦੇ ਹੋ ਜੀ। ਮੈਨੂੰ ਵੀ ਬਹੁਤ ਸਾਰੀ ਵੀਡੀਓਜ਼ ਆਉਂਦੇ ਨੇ ਮੇਰੇ ਭੈਣ ਭਰਾ ਮੈਨੂੰ, ਬਸ ਮੈਂ ਇਹੀ ਅੰਤ ਵਿੱਚ ਇਹੀ ਕਹੂੰਗੀ ਵੀ ਮੈਨੂੰ ਸਪੋਰਟ ਜ਼ਰੂਰ ਕਰੋ। ਤੇ ਮੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਚੱਲਦਾ, ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਜੀ, ਚਾਹੇ ਉਹ ਤੁਹਾਡੇ ਲਈ ਨੈਗੇਟਿਵ ਹੈ, ਚਾਹੇ ਪੋਜ਼ੀਟਿਵ ਹੈ ਜੀ। ਤੇ ਮੈਂ ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਔਖੀਆਂ ਹੈ ਜੀ ਸ਼ੇਅਰ ਕਰਨੀਆਂ। ਅਤੇ ਅੱਜ ਵੀ ਵੀਡੀਓ ਪਾ ਕੇ ਹਟੀ ਹਾਂ ਜੀ, ਕੱਲ੍ਹ ਵੀਡੀਓ ਪਾ ਕੇ ਹਟੀ ਹਾਂ ਜੀ, ਕਿ ਵੀ ਜੋ ਵੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਮੇਰੀ ਦੇ ਵਿੱਚ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਪਤਾ ਨਹੀਂ ਜੀ, ਕੋਈ ਜ਼ਿਆਦਾ ਰਿਸਪੌਂਸ ਨਹੀਂ ਮਿਲਿਆ ਹੈਗਾ ਕੁਛ ਵੀ। ਅਤੇ ਬਾਕੀ ਮੇਰਾ ਓਪੀਨੀਅਨ ਇਹੀ ਹੈ ਜੀ ਕਿ ਸਪੋਰਟ ਜ਼ਰੂਰ ਕਰੋ। ਅਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.